ਮੈਨੂੰ ਪਤਾ ਲੱਗਾ ਤਾਂ ਬੰਦਾ ਪੱਤ ਗਿਆ ਨਸ਼ਾ ਵੇਚਣ ਵਾਲਾ ਤੁਹਾਡੇ ਪਿੰਡ ਦਾ ਮੈਨੂੰ ਬਾਅਦ ਵਿੱਚ ਪਤਾ ਉਹ ਬੰਦਾ ਲੈ ਆ ਕੇ ਤੋਹ। ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ। ਜਿਹੜਾ ਪੱਤ ਗਿਆ ਥੋ। ਇੱਥੇ ਇੱਕ ਜਣਾ ਨਹੀਂ ਨਸ਼ਾ ਵੇਚਿੰਦੇ। ਨਾਲ ਇਹ ਬੰਦੇ ਵੇਚਣ ਦੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਕੂਮ ਕਰਦਾ ਵਾਂ ਗਾਮ ਸ਼ਾਮ ਇੱਕ ਵਾਰੀ ਨਾਂ ਲੈ ਕੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਨਾ ਲੈਣਾ ਕਿਸ ਦੀ ਡਿਊਟੀ 'ਚ ਉਂਗਾ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡਾਂ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਂ ਲੈ ਤੇ ਤੈਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਰਨਾ ਆਪਾਂ ਇਹ ਤਾਂ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਹੁੰਦਾ ਆਪਣੇ ਧਰਮ ਚ ਪਾਵੇਂ ਉਹ ਸਿੱਖਾ ਭਾਵੇਂ ਹਿੰਦੂ ਆ ਪਾਵੇਂ ਸਾਈ ਆ ਭਾਵੇਂ ਮੁਸਲਮਾਨ ਆਵੇ ਧਰਮੀ ਸਾਰੇ ਵੱਖਰੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਗੱਲੇ ਬੰਦੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਤੁਹਾਨੂੰ ਵੀ ਗੱਲ ਕਹਿ ਚੱਲਿਆ ਇਨਸਾਨ ਬਣਾ ਜੇ ਆਸ ਆਪਾਂ ਨੂੰ ਕੰਮ ਚ ਤੁਹਾਡੀ ਪੌਲ ਆਲੀ ਕਮੇ ਰੱਖ ਜਗਾ ਤੱਕ ਕਹਿ ਦੋ ਬਦਲਤਾ ਸਾਡੀ ਬਾਵਨ ਲਿਖਿਆ ਹੀ ਤਰਨਾ ਨਾ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂਗਾ ਉਹ ਇੱਕ ਨਾ ਕਰਕੇ ਵਿਖਾਓ ਤੇ ਸਾਰਾ ਟੰਪੂ ਨਾ ਮੈਂ ਕਰਦੇ ਤਾਂ ਉਹਨਾਂ ਦਾ ਤੱਕਾ ਦੋ ਸਮਝ ਚੱਕ ਦੇਣਾ ਮੈਂ ਕਰੂਗਾ ਜਦਿਆਂ ਲਾਈਵ ਚੱਲਣ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਮੇਰਾ ਪ੍ਰੋਗਰਾਮ ਦੇਖਦੇ ਆ ਜਿਹੜੇ ਖੀਂਦੇ ਖਾਂਦੇ ਆ ਪੂਰੀ ਲਿਸਟ ਮਾਲਲੇਵਾ ਚੌਂਕੀ ਦੇ ਵਿੱਚ ਹੈਗੀ ਆ ਮੇਨੂੰ ਦਰਜ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੁੱਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਉਹ ਤਾਂ ਨਹੀਂ ਖਾਨਵਾਲਾ ਦੇ ਪਰਿਵਾਰ ਦੇ ਬੱਚੇ ਨੇ। ਖਾਨਵਾਲਾ ਜਿਹੜਾ ਉਹ ਮਰੀਜ਼ ਹੈ, ਉਹ ਡਿਕਟਰਡ ਹੈ। ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਫ੍ਰੀ ਇਲਾਜ ਕਰਾਵਾਂਗੇ ਕਿ ਸਰਕਾਰ ਉਹਨਾਂ ਦੇ ਉਹ ਬੱਚਾ ਦੇ ਵਿਸ਼ਦੋ ਅ ਮੈਂ ਮਾਪਿਆਂ ਨੂੰ ਕਹਣਾ ਉਹ ਬੱਚਾ ਦੇ ਵਿਸ਼ਦੋ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ। ਮੈਂ ਛਡਾਉਣ ਦਾ ਮੰਨਦਾ ਨਸ਼ਰਾਬ ਖੜਾ ਕੇ ਉਹਨਾਂ ਨੂੰ। ਦੇਖਾਂਗੇ ਕਿ ਕਹਾਣੀ ਫੜਦੇ। ਮੈਂ ਮਲੇ ਦਾ ਨਾ ਪਹਿਲਾਂ ਲੀਕ ਨਹੀਂ। ਕਿ ਮੈਂ ਜੱਟਾਂਾਂ ਜਿਹੜਾ ਮੈਂ ਕਹਤਾ ਜਿਹੜਾ ਮੁੰਡਾ ਮਗਰ ਜਾਏਗਾ ਪਾਣਾ ਲੰਬੜਦਾ ਹੋਵੇ ਸਰਪੰਚ ਹੋਵੇ। ਉਹਨੂੰ ਸਾਰਾ ਖਤਮ ਕਰਾਂਗਾ ਤੇ ਨੰਬਰਦਾਰੀ ਖਤਮ ਕਰਾਂਗਾ। ਉਹਦੀ ਸਰਪੰਚੀ ਖਤਮ ਕਰਾਂਗਾ। ਪਰ ਦੇਖੋ ਖਾਲੇ ਮੈਨੂੰ ਇੱਕ ਬੰਦਾ ਸਾਥ ਚਾਹਤਦੀ ਗਿਆ ਬੰਦਾ ਦੀ ਜਵਾਨਤ ਦੇਖਿਆ। ਇਹ ਪਿੰਡ ਸ਼ੰਬਰ ਤੋਂ ਨਾ ਪਾਣੀ ਨਹੀਂ ਜਾਂਦਾ ਜਿੱਦੀ ਲਾਂਹ ਜਾਣਦੀ ਹੈ ਪੱਤੇ ਵਾਲੀ ਸ਼ਾਂਗੀ ਵਾਲੀ ਕੌੜੀ ਏ ਕੋਲ। ਦੁਬਾਰਾ ਆ ਲਈ ਇਹ ਪਿੰਡ ਦੇ ਬੰਦੇ ਬਾਡੇ ਪਿੰਡ ਆ ਕੇ ਬਰਾਸੀਨਾ ਕਰਦੇ ਕੋਈ ਦੱਸਦੀ ਪਾਪਾ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਚੋਂ ਸਾਰੇ ਸੁਣ ਰਹੇ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਚੰਗਾਂ ਤੇ ਚੱਲ ਰਹੀ ਤੇ ਤੇਰਾ ਵੀ ਪਾਪਾ ਦੇਖ ਰਹੇ ਕਿ ਤੂੰ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਲੋਕ ਹੁੰਦੇ ਜਿਹੜੇ ਲੋਕ ਐ ਸ਼ਰਮਾਂ ਮਹਿਨ ਕਿ ਸਾਡੇ ਪਿੰਡਾਂ ਚ ਚੁੱਕਾ ਵਿਰਤ ਸਾਡੇ ਪਿੰਡ ਚ ਚਰਾਜ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋਏ ਦਾ ਸਾਡੇ ਇਹਦਾ ਮਤਲਬ ਮੈਂਟਰੀ ਚੱਕਾ ਪਿੰਡ ਚੋਣੇ ਦੇ ਉੱਪਰ ਕਰ ਰਹੇ ਹਾਂ ਸਾਰੇ ਤੁਹਾਡੇ ਨਾਲ ਇਹ ਦਾ ਮੈਂ ਤੁਹਾਨੂੰ